ਅਗਵਾ ਕੀਤੇ ਬੱਚੇ ਦੇ ਕਤਲ ਤੋਂ ਬਾਅਦ ਗੁੱਸੇ 'ਚ ਸੜਕਾਂ ਤੇ ਉਤਰੇ ਲੋਕ।
ਇਹ ਜੋ ਘਟਨਾ ਹੋਈ ਆ, ਉਹਦਾ ਸਾਰਿਆਂ ਨੂੰ ਬਹੁਤ ਜ਼ਿਆਦਾ ਦੁੱਖ ਹੋਇਆ ਜੀ। ਨਿੱਕੇ ਜਿਹੇ ਬੱਚੇ ਨੂੰ ਘਰੋਂ ਲਿਜਾ ਕੇ ਚੱਕ ਕੇ ਉਸ ਦੇ ਨਾਲ ਗਲਤ ਕੰਮ ਕੀਤਾ ਤੇ ਉਸ ਨੂੰ ਮਾਰ ਦਿੱਤਾ।
ਲੋਕਾਂ ਨੇ ਪ੍ਰਵਾਸੀ ਭਾਰਤੀਆਂ ਖਿਲਾਫ ਕੀਤਾ ਰੋਸ ਪ੍ਰਦਰਸ਼ਨ, ਜੰਮ ਕੇ ਕੀਤੀ ਨਾਅਰੇਬਾਜ਼ੀ।
ਬਹੁਤ ਹੀ ਦਰਦਨਾਕ ਮੌਤ ਦਿੱਤੀ ਗਈ ਬੱਚੇ ਨੂੰ। ਠੀਕ ਆ ਜੀ, ਇਹ ਪੰਜਾਬੀਆਂ ਨੂੰ ਹੁਣ ਜਾਗਣਾ ਪੈਣਾ, ਭਈਆਂ ਨੂੰ ਇਹ ਇੰਡੀਆ ਪੰਜਾਬ ਤੋਂ ਭਜਾਉਣਾ ਪੈਣਾ ਜੀ।
ਪ੍ਰਵਾਸੀ ਭਾਰਤੀਆਂ ਨੂੰ ਸੂਬੇ 'ਚੋਂ ਬਾਹਰ ਕੱਢਣ ਦੀ ਕੀਤੀ ਮੰਗ।
ਜਿਹੜੀ ਹੁਸ਼ਿਆਰਪੁਰ ਦੇ ਵਿੱਚ ਇੱਕ ਘਟਨਾ ਹੋਈ ਆ, ਇੱਕ ਛੋਟੇ ਜਿਹੇ ਬੱਚੇ ਨੂੰ, ਤਕਰੀਬਨ 4-5 ਸਾਲ ਦੇ ਬੱਚੇ ਨੂੰ ਇੱਕ ਭਈਆ ਘਰੋਂ ਚੱਕ ਕੇ ਲੈ ਗਿਆ ਤੇ ਬਾਅਦ ਉਹਦੇ ਵਿੱਚ ਨਾਲ ਬਹੁਤ ਉਹਨੇ ਗਲਤ ਕੰਮ ਕੀਤਾ, ਉਹਨੂੰ ਜਾਨੋਂ ਮਾਰ ਦਿੱਤਾ।
ਪ੍ਰਵਾਸੀਆਂ ਤੇ ਪ੍ਰਾਪਰਟੀਆਂ ਖਰੀਦਣ ਤੇ ਲਗਾਈ ਜਾਵੇ ਪਾਬੰਦੀ ਤੇ ਲਏ ਜਾਣ ਹੋਰ ਵੱਡੇ ਫੈਸਲੇ।
ਸਾਰਿਆਂ ਦੇ ਬੱਚੇ ਆ, ਸਾਡੇ ਵੀ ਬੱਚੇ ਆ ਨਿੱਕੇ ਨਿੱਕੇ, ਅਸੀਂ ਤੇ ਬੱਚਿਆਂ ਨੂੰ ਘਰੋਂ ਨਿਕਲਣਾ ਬੰਦ ਕੀਤਾ ਡਰਦਿਆਂ ਨੇ।
ਸੂਬੇ ਭਰ 'ਚ ਲੋਕਾਂ 'ਚ ਵੇਖਣ ਨੂੰ ਮਿਲ ਰਿਹਾ ਗੁੱਸਾ।
ਤੇ ਆਪਾਂ ਨੂੰ ਹੁਣ ਅਵੇਅਰ ਹੋਣਾ ਚਾਹੀਦਾ ਇਹਦੇ ਤੋਂ। ਇਹ ਦਿਨੋਂ ਦਿਨ ਜਿਹੜੇ ਘਟਨਾ ਵੱਧ ਹੀ ਰਹੀਆਂ ਵਾ, ਇਹਨਾਂ ਨੂੰ ਤੇ ਹੁਣ ਨੱਥ ਪਾਉਣੀ ਚਾਹੀਦੀ ਆਪਾਂ ਨੂੰ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਬੇਅੰਤ ਕੌਰ।
ਚੌਂਕ ਦੇ ਵਿੱਚ ਲਿਆ ਕੇ ਗੋਲੀ ਮਾਰੀ ਜਾਵੇ ਕਿ ਅੱਗੇ ਤੋਂ ਚਾਹੇ ਕੋਈ ਪੰਜਾਬੀ ਹੋਵੇ, ਚਾਹੇ ਕੋਈ ਭਈਆ ਹੋਵੇ, ਚਾਹੇ ਕੋਈ ਵੀ ਹੋਵੇ, ਇਸ ਚੀਜ਼ ਬਾਰੇ ਕਦੇ ਉਹਨਾਂ ਦੇ ਦਿਮਾਗ ਵਿੱਚ ਨਾ ਆਵੇ, ਇਦਾਂ ਦੀ ਸਜ਼ਾ ਦਿੱਤੀ ਜਾਵੇ।
ਗਾਂਹ ਤੋਂ ਕੋਈ ਇਹੋ ਜਿਹਾ ਕੰਮ ਨਾ ਕਰਨ
ਬੀਤੀ ਦਿਨ ਹੁਸ਼ਿਆਰਪੁਰ ਤੋਂ ਇੱਕ ਖਬਰ ਸਾਹਮਣੇ ਆਈ ਸੀ, ਜਿਸ ਨੇ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ ਹੈ। ਇਸ ਖਬਰ ਦੇ ਬਾਹਰ ਆਉਣ ਤੋਂ ਬਾਅਦ ਪੰਜਾਬੀਆਂ ਦੇ ਵਿੱਚ ਪ੍ਰਵਾਸੀ ਭਾਰਤੀਆਂ ਦੇ ਖਿਲਾਫ ਗੁੱਸਾ ਵੇਖਣ ਨੂੰ ਮਿਲ ਰਿਹਾ ਹੈ। ਲੋਕ ਸੜਕਾਂ ਤੇ ਉਤਰ ਆਏ ਨੇ ਤੇ ਭਾਰਤੀ ਪ੍ਰਵਾਸੀਆਂ ਦੇ ਖਿਲਾਫ ਰੋਸ ਪ੍ਰਦਰਸ਼ਨ ਕਰ ਰਹੇ ਨੇ। ਪ੍ਰਾਪਤ ਜਾਣਕਾਰੀ ਅਨੁਸਾਰ ਮੰਗਲਵਾਰ ਸ਼ਾਮ ਨੂੰ ਕਰੀਬ 4:30 ਵਜੇ 5 ਸਾਲਾ ਹਰਵੀਰ ਆਪਣੀ ਭੈਣ ਦੇ ਨਾਲ ਮੁਹੱਲੇ ਦੇ ਗੁਰਦੁਆਰੇ ਦੇ ਵਿੱਚ ਮੱਥਾ ਟੇਕਣ ਗਿਆ ਸੀ, ਜਿੱਥੋਂ ਉਸ ਨੂੰ ਇੱਕ ਸਕੂਟਰੀ ਸਵਾਰ ਵਿਅਕਤੀ ਦੇ ਵੱਲੋਂ ਅਗਵਾ ਕਰ ਲਿਆ ਗਿਆ ਤੇ ਅਗਲੇ ਦਿਨ ਬੁੱਧਵਾਰ ਉਸ ਦੀ ਲਾਸ਼ ਸ਼ਮਸ਼ਾਨ ਘਾਟ ਦੇ ਵਿੱਚ ਮਿਲੀ, ਜਿਸ ਵਿੱਚ ਹੋਰ ਖੁਲਾਸੇ ਹੋਣ ਤੋਂ ਬਾਅਦ ਪਤਾ ਲੱਗਿਆ ਕਿ ਬੱਚੇ ਦੇ ਨਾਲ ਬਦਫੈਲੀ ਵੀ ਹੋਈ ਸੀ। ਦੱਸ ਦਈਏ ਕਿ ਹਰਵੀਰ ਦੀ ਉਮਰ ਸਿਰਫ 5 ਸਾਲ ਸੀ।
ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਇਹ ਘਟੀਆ ਕਰਤੂਤ ਇੱਕ ਭਾਰਤੀ ਪ੍ਰਵਾਸੀ ਨੇ ਕੀਤੀ ਹੈ, ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਜੋ ਹੈ ਗੁੱਸਾ ਵੇਖਣ ਨੂੰ ਮਿਲ ਰਿਹਾ ਹੈ। ਲੋਕ ਗੁੱਸੇ ਦੇ ਵਿੱਚ ਭੜਕ ਉੱਠੇ ਨੇ। ਜਦੋਂ ਇਹ ਦਰਦਨਾਕ ਘਟਨਾ ਸਭ ਦੇ ਸਾਹਮਣੇ ਆਈ ਤਾਂ ਵੱਖ-ਵੱਖ ਜਥੇਬੰਦੀਆਂ ਦੇ ਆਗੂ ਵੀ ਸਾਹਮਣੇ ਆਏ। ਉਹਨਾਂ ਦੇ ਵੱਲੋਂ ਸੜਕਾਂ ਤੇ ਉਤਰ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ, ਭਾਰਤੀ ਪ੍ਰਵਾਸੀਆਂ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਤੇ ਉਹਨਾਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਇਹਨਾਂ ਨੂੰ ਸੂਬੇ ਭਰ ਚੋਂ ਬਾਹਰ ਕੱਢਿਆ ਜਾਵੇ। ਉੱਥੇ ਹੀ ਕਈ ਪਿੰਡਾਂ ਦੇ ਵਿੱਚ ਪ੍ਰਵਾਸੀਆਂ ਦੇ ਖਿਲਾਫ ਮਤੇ ਵੀ ਪਾਏ ਜਾ ਰਹੇ ਨੇ ਕਿ ਇਹਨਾਂ ਨੂੰ ਪਿੰਡਾਂ ਚੋਂ ਬਾਹਰ ਕੱਢਿਆ ਜਾਏ ਤੇ ਉਹਨਾਂ ਦੇ ਵੱਲੋਂ ਇਹ ਵੀ ਮੰਗ ਕੀਤੀ ਜਾ ਰਹੀ ਹੈ ਕਿ ਜੋ ਹੋਰ ਸ਼ਹਿਰਾਂ ਦੇ ਵਿੱਚ ਪ੍ਰਵਾਸੀ ਰਹਿ ਰਹੇ ਨੇ, ਉਹਨਾਂ ਦੇ ਆਧਾਰ ਕਾਰਡ ਦੀ ਪਛਾਣ ਕੀਤੀ ਜਾਏ, ਉਹਨਾਂ ਦੇ ਪ੍ਰਾਪਰਟੀ ਖਰੀਦਣ ਤੇ ਪਾਬੰਦੀ ਲੱਗੇ ਤੇ ਉਹਨਾਂ ਦੇ ਖਿਲਾਫ ਹੋਰ ਜੋ ਸਖਤ ਫੈਸਲੇ ਨੇ ਉਹ ਵੀ ਲਏ ਜਾਣ, ਤਾਂ ਜੋ 5 ਸਾਲਾ ਹਰਵੀਰ ਦੇ ਨਾਲ ਜੋ ਵਾਪਰਿਆ ਹੈ ਉਹ ਕਿਸੇ ਹੋਰ ਦੇ ਨਾਲ ਨਾ ਵਾਪਰੇ। ਇਸ ਪੂਰੀ ਘਟਨਾ ਨੇ ਪੰਜਾਬ ਨੂੰ ਪੂਰੀ ਤਰ੍ਹਾਂ ਦਹਿਲਾ ਦਿੱਤਾ ਹੈ। ਲੋਕਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਜੋ ਦੋਸ਼ੀ ਹੈ ਪ੍ਰਵਾਸੀ ਮਜ਼ਦੂਰ, ਉਸ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਤੇ ਉਸ ਨੂੰ ਫਾਂਸੀ ਤੇ ਚੜਾਇਆ ਜਾਵੇ, ਤਾਂ ਜੋ ਹੋਰਾਂ ਨੂੰ ਵੀ ਸਬਕ ਮਿਲੇ ਕਿ ਅਜਿਹੀ ਘਟਨਾ ਨੂੰ ਅੰਜਾਮ ਦੇਣ ਤੋਂ ਪਹਿਲਾਂ ਉਹ 100 ਵਾਰ ਸੋਚਣ। ਹਾਲਾਂਕਿ ਤੁਹਾਨੂੰ ਇਹ ਵੀ ਦੱਸ ਦਈਏ ਕਿ ਜੋ ਭਾਰਤੀ ਪ੍ਰਵਾਸੀ ਹੈ ਉਸ ਨੂੰ police ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ। police ਦੇ ਵੱਲੋਂ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਇਸ ਦੇ ਬਾਵਜੂਦ ਵੀ ਲੋਕ ਸੜਕਾਂ ਤੇ ਉਤਰਦੇ ਦਿਖਾਈ ਦੇ ਰਹੇ ਨੇ ਤੇ 5 ਸਾਲਾ ਹਰਵੀਰ ਦੇ ਲਈ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਉੱਥੇ ਤੁਹਾਨੂੰ ਦੱਸ ਦਈਏ ਕਿ ਸੂਬੇ ਭਰ ਦੇ ਵਿੱਚ ਵੱਖ-ਵੱਖ ਸੰਗਠਨਾਂ ਦੇ ਵੱਲੋਂ ਸੜਕਾਂ ਤੇ ਉਤਰ ਕੇ ਰੋਸ ਮਾਰਚ ਕੀਤਾ ਜਾ ਰਿਹਾ ਹੈ ਤੇ ਮੰਗ ਕੀਤੀ ਜਾ ਰਹੀ ਹੈ ਕਿ ਕਥਿਤ ਦੋਸ਼ੀ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਉੱਥੇ ਹੀ ਮ੍ਰਿਤਕ ਬੱਚੇ ਦੇ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਰਿਹਾ ਹੈ। ਉਹ ਫੁੱਟ-ਫੁੱਟ ਕੇ ਰੋ ਰਹੇ ਨੇ ਤੇ ਬਾਰ-ਬਾਰ ਇਹੀ ਪੁੱਛ ਰਹੇ ਨੇ ਕਿ ਸਾਡੇ ਬੱਚੇ ਦੀ ਅਜਿਹੀ ਕੀ ਗਲਤੀ ਸੀ ਜੋ ਉਸ ਨਾਲ ਇੰਨੀ ਮੰਦਭਾਗੀ ਘਟਨਾ ਵਾਪਰੀ, ਤੇ ਉਹਨਾਂ ਦੇ ਵੱਲੋਂ ਲਗਾਤਾਰ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਉੱਥੇ ਹੀ ਮ੍ਰਿਤਕ ਬੱਚੇ ਦੀ ਜੋ ਭੈਣ ਹੈ, ਜੋ 7 ਸਾਲ ਦੀ ਹੈ, ਉਹ ਆਪਣੇ ਪਿਤਾ ਦੀਆਂ ਅੱਖਾਂ 'ਚੋਂ ਹੰਝੂ ਸਾਫ਼ ਕਰ ਰਹੀ ਹੈ ਤੇ ਉਸ ਨੂੰ ਕਹਿ ਰਹੀ ਹੈ ਕਿ ਪਾਪਾ ਨਾ ਰੋਵੋ, ਅੱਖਾਂ ਸਾਫ਼ ਕਰ ਲਓ। ਇਸ ਦੇ ਨਾਲ ਹੀ ਅੱਜ ਸੁਲਤਾਨਪੁਰ ਲੋਧੀ ਵਿਖੇ ਵਿਸ਼ਾਲ ਇਕੱਠ ਕੀਤਾ ਗਿਆ। ਲੋਕਾਂ ਦੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ ਤੇ ਜੰਮ ਕੇ ਜੋ ਹੈ ਨਾਅਰੇਬਾਜ਼ੀ ਵੀ ਕੀਤੀ ਗਈ ਤੇ ਉਹਨਾਂ ਦੇ ਵੱਲੋਂ ਇਹ ਫੈਸਲਾ ਲਿਆ ਗਿਆ ਕਿ ਭਾਰਤੀ ਪ੍ਰਵਾਸੀਆਂ ਨੂੰ ਪੰਜਾਬ ਦੇ ਵਿੱਚੋਂ ਬਾਹਰ ਕੱਢਿਆ ਜਾਵੇ। ਉੱਥੇ ਹੀ ਉਹਨਾਂ ਨੇ ਇਹ ਮੰਗ ਕੀਤੀ ਹੈ ਕਿ ਜੋ ਭਾਰਤੀ ਪ੍ਰਵਾਸੀ ਪ੍ਰਾਪਰਟੀਆਂ ਖਰੀਦਦੇ ਨੇ ਉਸ ਤੇ ਪਾਬੰਦੀ ਲੱਗੇ ਤੇ ਇਹਨਾਂ ਦੇ ਖਿਲਾਫ ਜੋ ਹੈ ਹੋਰ ਸਖਤ ਫੈਸਲੇ ਵੀ ਲਏ ਜਾਣ, ਤਾਂ ਜੋ ਹਰਵੀਰ ਦੇ ਨਾਲ ਜੋ ਮੰਦਭਾਗੀ ਘਟਨਾ ਵਾਪਰੀ ਹੈ ਉਹ ਹੋਰ ਕਿਸੇ ਵੀ ਬੱਚੇ ਦੇ ਨਾਲ ਨਾ ਵਾਪਰੇ। ਤੇ ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਇਸ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ ਤਾਂ ਜੋ ਕੋਈ ਵੀ ਵਿਅਕਤੀ ਅਜਿਹੀ ਘਿਨਾਉਣੀ ਹਰਕਤ ਕਰਨ ਤੋਂ ਪਹਿਲਾਂ ਹਜ਼ਾਰ ਵਾਰ ਸੋਚੇ।
ਮੇਰਾ ਨਾਮ ਪਾਲਾ ਜੀ, ਕ੍ਰਾਈਸਟ ਜੋਤੀ ਸਕੂਲ ਦਾ ਡਰਾਈਵਰ ਹਾਂ ਜੀ। ਮੈਂ ਬੱਸਾਂ ਚਲਾਉਂਦੇ ਸਕੂਲੇ ਅਸੀਂ। ਪਰ ਇਹ ਜੋ ਘਟਨਾ ਹੋਈ ਆ, ਉਹਦਾ ਸਾਰਿਆਂ ਨੂੰ ਬਹੁਤ ਜ਼ਿਆਦਾ ਦੁੱਖ ਹੋਇਆ ਜੀ। ਨਿੱਕੇ ਜਿਹੇ ਬੱਚੇ ਨੂੰ ਘਰੋਂ ਲਿਜਾ ਕੇ ਚੱਕ ਕੇ ਉਸ ਦੇ ਨਾਲ ਗਲਤ ਕੰਮ ਕੀਤਾ ਤੇ ਉਸ ਨੂੰ ਮਾਰ ਦਿੱਤਾ।
ਬਹੁਤ ਮਾੜਾ ਕੀਤਾ। ਸਾਡੀ ਪ੍ਰਸ਼ਾਸਨ ਅੱਗੇ ਇਹ ਮੰਗ ਆ ਕਿ ਉਸ ਨੂੰ ਫੜ ਕੇ ਚੌਂਕ ਦੇ ਵਿੱਚ ਲਿਆ ਕੇ ਗੋਲੀ ਮਾਰੇ ਤੇ ਸਾਰਿਆਂ ਨੂੰ ਇਨਸਾਫ ਮਿਲੇ। ਅਸੀਂ ਇਹ ਨਹੀਂ ਕਹਿੰਦੇ ਕਿ ਇਹ ਕੰਮ ਕਰਨ ਵਾਲਾ ਭਈਆ ਹੀ ਆ, ਪੰਜਾਬੀ ਵੀ ਆ, ਕੋਈ ਵੀ ਹੋ ਸਕਦਾ। ਸਾਰਿਆਂ ਦੇ ਬੱਚੇ ਆ, ਸਾਡੇ ਵੀ ਬੱਚੇ ਆ ਨਿੱਕੇ ਨਿੱਕੇ। ਅਸੀਂ ਤੇ ਬੱਚਿਆਂ ਨੂੰ ਘਰੋਂ ਨਿਕਲਣਾ ਬੰਦ ਕੀਤਾ ਡਰਦਿਆਂ ਨੇ।
ਸਜ਼ਾ ਮਿਲੇ ਤਾਂ ਸਾਰਿਆਂ ਨੂੰ।
ਉਸ ਨੂੰ ਸਜ਼ਾ ਮਿਲੇ ਇਸ ਚੀਜ਼ ਦੀ, ਚੌਂਕ ਦੇ ਵਿੱਚ ਲਿਆ ਕੇ ਗੋਲੀ ਮਾਰੀ ਜਾਵੇ ਕਿ ਅੱਗੇ ਤੋਂ ਚਾਹੇ ਕੋਈ ਪੰਜਾਬੀ ਹੋਵੇ, ਚਾਹੇ ਕੋਈ ਭਈਆ ਹੋਵੇ, ਚਾਹੇ ਕੋਈ ਵੀ ਹੋਵੇ, ਇਸ ਚੀਜ਼ ਬਾਰੇ ਕਦੇ ਉਹਨਾਂ ਦੇ ਦਿਮਾਗ ਵਿੱਚ ਨਾ ਆਵੇ, ਇਦਾਂ ਦੀ ਸਜ਼ਾ ਦਿੱਤੀ ਜਾਵੇ।
ਗਾਂਹ ਤੋਂ ਕੋਈ ਇਹੋ ਜਿਹਾ ਕੰਮ ਨਾ ਕਰਨ ਦੀ ਹਿੰਮਤ
ਕੋਈ ਸੋਚੇ ਵੀ ਨਾ ਇਦਾਂ ਦਾ ਕੰਮ ਕਰਨ ਲੱਗਾ ਕਿਸੇ ਨਾਲ।
ਸਰਕਾਰ ਨੂੰ ਬੇਨਤੀ ਕੋਈ।
ਮੇਰਾ ਨਾਮ ਰਾਹੁਲ ਹੈ ਜੀ। ਅੱਜ ਦੇ ਰੋਸ ਦਾ ਮੇਨ ਮਕਸਦ ਹੈ ਜੀ ਉਸ ਪਰਿਵਾਰ ਨੂੰ ਇਨਸਾਫ ਮਿਲਿਆ ਜਾਵੇ। ਇਹ ਬਹੁਤ ਹੀ ਬਹੁਤ ਹੀ ਦਰਦਨਾਕ ਮੌਤ ਦਿੱਤੀ ਗਈ ਬੱਚੇ ਨੂੰ, ਠੀਕ ਹੈ ਜੀ। ਇਹ ਪੰਜਾਬੀਆਂ ਨੂੰ ਹੁਣ ਜਾਗਣਾ ਪੈਣਾ, ਭਈਆਂ ਨੂੰ ਇਸ ਇੰਡੀਆ ਪੰਜਾਬ ਤੋਂ ਭਜਾਉਣਾ ਪੈਣਾ ਜੀ। ਉਹ ਪਰਿਵਾਰ ਦਾ ਹਾਲ ਦੇਖਿਆ ਨਹੀਂ ਜਾ ਰਿਹਾ, ਕਿੱਦਾਂ ਸਾਰਿਆਂ ਨੂੰ ਪਤਾ ਕਿੱਦਾਂ ਕਿੱਦਾਂ ਉਹਨੂੰ ਬੱਚੇ ਨੂੰ ਮੌਤ ਦਿੱਤੀ, ਕੀ ਕੀ ਉਹਦੇ ਨਾਲ ਕੀਤਾ, ਸਹੀ ਕਿ ਨਹੀਂ? ਹੁਣ ਇਹ ਪ੍ਰਸ਼ਾਸਨ ਅੱਗੇ ਮੰਗ ਆ ਕਿ ਉਸ ਬੰਦੇ ਨੂੰ ਫੜ ਕੇ ਚੌਂਕ ਦੇ ਵਿੱਚ ਗੋਲੀ ਮਾਰੀ ਜਾਵੇ ਜਾਂ ਉਹਨੂੰ ਫਾਂਸੀ ਦਿੱਤੀ ਜਾਵੇ ਚੌਂਕ ਦੇ ਵਿੱਚ ਸਾਰਿਆਂ ਦੇ ਸਾਹਮਣੇ, ਤਾਂ ਕਿ ਜੋ ਬਾਅਦ ਵਿੱਚ ਕੋਈ ਭਈਆ ਕੋਈ ਵੀ ਆ ਇਦਾਂ ਦਾ ਕੰਮ ਕਰਨ ਬਾਰੇ ਸੋਚੇ ਵੀ ਨਾ ਜੀ। ਸਾਡੀ ਇਹ ਪ੍ਰਸ਼ਾਸਨ ਅੱਗੇ ਮੰਗ ਆ ਜੀ, ਹੋਰ ਅਸੀਂ ਕੁਝ ਨਹੀਂ ਕਹਿਣਾ।
ਆਪਾਂ ਜੀ ਅੱਜ ਜਥੇਬੰਦੀ ਨਹੀਂ, ਇਹ ਸਾਰੇ ਜਿਹੜੇ ਆ ਇਹ ਆਪਣੇ ਕ੍ਰਾਈਸਟ ਜੋਤੀ ਸਕੂਲ ਸੁਲਤਾਨਪੁਰ ਦੇ ਡਰਾਈਵਰ ਆ ਵਿੱਚੋਂ ਤੇ ਕੁਝ ਕੁ ਮੇਰੇ ਨਾਲ ਦੇ ਫੋਟੋਗ੍ਰਾਫਰ ਵੀਰ ਆ ਜਿਹੜੇ ਅੱਜ ਅਸੀਂ ਇਕੱਠੇ ਹੋਏ ਆ। ਇਹ ਤੁਹਾਨੂੰ ਪਤਾ ਹੀ ਹੈ ਵੀ ਜਿਹੜੇ ਹੁਸ਼ਿਆਰਪੁਰ ਦੇ ਵਿੱਚ ਇੱਕ ਘਟਨਾ ਹੋਈ ਆ, ਇੱਕ ਛੋਟੇ ਜਿਹੇ ਬੱਚੇ ਨੂੰ, ਤਕਰੀਬਨ 4-5 ਸਾਲ ਦੇ ਬੱਚੇ ਨੂੰ ਇੱਕ ਭਈਆ ਘਰੋਂ ਚੱਕ ਕੇ ਲੈ ਗਿਆ ਤੇ ਬਾਅਦ ਉਹਦੇ ਵਿੱਚ ਨਾਲ ਬਹੁਤ ਉਹਨੇ ਗਲਤ ਕੰਮ ਕੀਤਾ, ਉਹਨੂੰ ਜਾਨੋਂ ਮਾਰ ਦਿੱਤਾ। ਉਸ ਸਿਲਸਿਲੇ 'ਚ ਅਸੀਂ ਸਾਰੇ ਅੱਜ ਰੋਸ ਮਾਰਚ ਕੱਢਦੇ ਸੀਗੇ। ਤੇ ਇਹ ਦੇਖੋ ਜੀ, ਇਹ ਘਟਨਾ ਇਕੱਲੇ ਹੁਸ਼ਿਆਰਪੁਰ ਨਹੀਂ, ਪਹਿਲਾਂ ਹੋਰ ਵੀ ਕਈਆਂ ਸ਼ਹਿਰਾਂ ਦੇ ਵਿੱਚ, ਆਪਣੇ ਕਈਆਂ ਪਿੰਡਾਂ 'ਚ ਹੋਈ ਹੈ ਇਹੋ ਜਿਹੀ ਘਟਨਾ, ਤੇ ਆਪਾਂ ਨੂੰ ਹੁਣ ਅਵੇਅਰ ਹੋਣਾ ਚਾਹੀਦਾ ਇਹਦੇ ਤੋਂ। ਇਹ ਦਿਨੋਂ ਦਿਨ ਜਿਹੜੇ ਘਟਨਾ ਵੱਧ ਹੀ ਰਹੀਆਂ ਵਾ, ਇਹਨਾਂ ਨੂੰ ਤੇ ਹੁਣ ਨੱਥ ਪਾਉਣੀ ਚਾਹੀਦੀ ਆਪਾਂ ਨੂੰ। ਦੇਖੋ, ਜਿਹੜੇ ਗਲਤ ਕੰਮ ਕਰਦੇ ਉਹ ਅਸੀਂ ਇਹ ਨਹੀਂ ਕਹਿੰਦੇ ਵੀ ਇਕੱਲੇ ਭਈਏ ਹੋ ਸਕਦੇ ਆ, ਉਹਨਾਂ ਦੇ ਵਿੱਚੋਂ ਕਈ ਹੋਰ ਵੀ ਹੋ ਸਕਦੇ ਆ, ਪਰ ਜਿਹੜੀ ਹੁਣ ਦੋ ਚਾਰ ਘਟਨਾ ਅਸੀਂ ਦੇਖੀਆਂ ਵਾ, ਉਹ ਸਾਰੀਆਂ ਇਹ ਬਾਹਰਲੀ ਸਟੇਟਾਂ ਦੇ ਲੋਕਾਂ ਨੇ ਕੀਤੀਆਂ। ਜਿੱਦਾਂ ਸਾਡੇ ਲਾਗੇ ਇੱਥੇ ਕੱਲ ਹੁਣ ਵਿਧੀਪੁਰ ਦੀ ਘਟਨਾ ਹੈ, ਆਪਣੇ ਲਾਗੇ ਇੱਥੇ ਪਿੰਡ ਆ, ਉੱਥੇ ਕੱਲ ਦੋ ਬੱਚੇ, ਇੱਕ ਮੁੰਡਾ ਤੇ ਕੁੜੀ, ਭਈਏ ਨੇ ਕਿਸੇ ਨੇ ਚੱਕ ਲੈ ਕੇ ਟਰੈਪ ਕਰ ਲਏ। ਬਾਅਦ 'ਚ ਚਲੋ ਫੜਿਆ ਗਿਆ, ਵਧੀਆ ਗੱਲ ਆ। ਤੇ ਇਹਨਾਂ ਨੂੰ ਘਟਨਾਵਾਂ ਨੂੰ ਆਪਾਂ ਹੁਣ ਨੱਥ ਪਾਉਣੀ ਚਾਹੀਦੀ ਆ।
ਭਈਆਂ ਨੂੰ ਰੋਕਣਾ ਚਾਹੀਦਾ ਜੀ।
ਪੰਜਾਬ ਸਰਕਾਰ ਨੂੰ ਬੇਨਤੀ।